ਹਾਂਜੀ, ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਅੱਜ ਤੁਹਾਡੇ ਵਾਸਤੇ ਲੈ ਕੇ ਆ ਰਿਹਾ ਫੈਂਡੀ ਸਿਲਕ ਦੇ ਸੂਟ, ਪਿਓਰ ਫੈਂਡੀ ਸਿਲਕ ਦੇ ਸੂਟ ਆ ਜੀ, ਜਿਹੜੇ ਅਸੀਂ ਅੱਜ ਕੱਲ ਤਿੰਨ ਚਾਰ ਦਿਨ ਪਹਿਲਾਂ ਅਸੀਂ ਪਲੇਨ ਮਾਲ ਪਾਇਆ ਸੀ ਨਾ ਨਾਲ ਜੀ ਵਿਦਆਊਟ ਦੁਪੱਟਾ, ਉਹ ਮਾਲ ਹੋ ਗਿਆ ਸਾਰਾ ਦਾ ਸਾਰਾ ਖਤਮ। ਫੈਂਡੀ ਸਿਲਕ ਦੇ ਸੂਟ ਹੈਂਡ ਵਰਕ ਦੇ ਬੜੇ ਹੀ ਪਿਆਰੇ, ਨਾਲ ਮਸਲੀਨ ਸੰਟੂਨ ਦੀ ਸਲਵਾਰ ਹੈ, ਹੈਂਡ ਵਰਕ ਦਾ ਕੰਮ ਹੋਇਆ ਜੀ, ਕੱਲੀ ਗੂੰਦਾਂ ਨਾਲ ਸੀਪੀ ਤਾਰੀਆਂ ਨਹੀਂ ਲੱਗੀਆਂ ਜਿਹੜੀਆਂ ਇੱਕ ਦੋ ਮਿੰਟ 'ਚ ਲਹਿ ਜਾਣਾ। ਪ੍ਰੋਪਰ ਹੈਂਡ ਵਰਕ ਦਾ ਕੰਮ ਹੋਇਆ। ਫੈਂਡੀ ਸਿਲਕ ਦਾ ਸੂਟ ਚੈੱਕ ਕਰੋ, ਬੜਾ ਹੀ ਪਿਆਰਾ, ਬਿਊਟੀ ਚੈੱਕ ਕਰੋ ਸੂਟ ਦੀ, ਪ੍ਰੋਪਰ ਹੈਂਡ ਵਰਕ ਦਾ ਕੰਮ ਹੈ, ਤਸੱਲੀ ਨਾਲ ਦੇਖੋ। ਜੇ ਮਜ਼ਾ ਆਇਆ ਤਾਂ ਵੀਡੀਓ ਨੂੰ ਸ਼ੇਅਰ ਕਰਨਾ, ਠੀਕ ਹੈ ਜੀ, ਤਾਂ ਕਿ ਮੇਰੇ ਵੀਰ ਭੈਣਾਂ ਦਾ ਫਾਇਦਾ ਹੋਵੇ। ਬਿਊਟੀ ਚੈੱਕ ਕਰੋ ਕਿੰਨੀ ਪਿਆਰੀ, ਸੋਹਣਾ, ਬਹੁਤ ਸੋਹਣਾ ਵਰਕ ਕੀਤਾ ਹੋਇਆ ਹੈਂਡ ਵਰਕ ਦਾ। ਰੇਟ ਇੰਨਾ ਮਿੱਠਾ ਹੈ ਵੀ ਤੁਸੀਂ ਸੁਣ ਕੇ ਹੈਰਾਨ ਹੋ ਜਾਓਗੇ। ਬਾਜ਼ਾਰ ਦੇ ਵਿੱਚ ਆਹ ਵਾਲਾ ਸੂਟ ਅੱਜ ਕੱਲ ਬਾਰਾਂ ਸੌ, ਤੇਰਾਂ ਸੌ, ਚੌਦਾਂ ਸੌ ਰੁਪਏ ਵਿਕ ਰਿਹਾ, ਨਾਲ ਫੈਂਡੀ ਸਿਲਕ ਦਾ ਹੀ ਦੁਪੱਟਾ, ਠੀਕ ਹੈ ਜੀ। ਰੇਟ ਸਿਰਫ ਹਜ਼ਾਰ ਰੁਪਏ, ਓਨਲੀ ਇੱਕ ਹਜ਼ਾਰ ਰੁਪਏ ਦਾ ਸੂਟ ਹੈ ਜੀ, ਸਿਰਫ ਇੱਕ ਹਜ਼ਾਰ ਰੁਪਏ ਦਾ ਸੂਟ ਹੈ। ਬਾਜ਼ਾਰ ਦੇ ਵਿੱਚ ਬਾਰਾਂ, ਤੇਰਾਂ, ਚੌਦਾਂ ਸੌ ਰੁਪਏ ਦਾ ਸੂਟ ਵਿਕ ਰਿਹਾ ਜੀ, ਆਪਾਂ ਸਿਰਫ ਦੇ ਦੇਣਾ ਇੱਕ ਹਜ਼ਾਰ ਰੁਪਏ ਦਾ। ਚਾਰ ਕਲਰ ਚਾਰਟ ਨੇ, ਫੈਂਡੀ ਸਿਲਕ ਦਾ ਹੀ ਦੁਪੱਟਾ, ਦੁਪੱਟਾ ਚੈੱਕ ਕਰੋ, ਪ੍ਰੋਪਰ ਫੈਂਡੀ ਸਿਲਕ ਦਾ ਦੁਪੱਟਾ, ਨੇੜੇ ਜ਼ੂਮ ਕਰਕੇ ਦਿਖਾਤਾ ਤੁਹਾਨੂੰ। ਓਨਲੀ ਇੱਕ ਹਜ਼ਾਰ ਰੁਪਏ ਦਾ, ਬਾਜ਼ਾਰ ਚੋਂ ਮਿਲਣਾ ਬਾਰਾਂ ਸੌ, ਚੌਦਾਂ ਸੌ ਰੁਪਏ। ਤੇ ਕਲਰ ਚਾਰਟ ਚੈੱਕ ਕਰੋ, ਕਿੰਨੇ ਸੋਹਣੇ ਕਲਰ ਚਾਰਟ ਨੇ, ਦੇਖੋ ਜੀ, ਦੇਖੋ ਕਿੰਨੇ ਪਿਆਰੇ ਕਲਰ ਚਾਰਟ ਨੇ। ਮਿਲਣਾ ਕਿੱਥੋਂ ਹੈ ਜੀ? Nirmal chand di Hatti, ਪੁਰਾਣੀ ਕਚਹਿਰੀ ਵਾਲੀ ਸਾਈਡ, ਮੇਨ ਬਾਜ਼ਾਰ ਜੀਰਾ, ਨੀਅਰ ਦੁਆਬੀਏ ਪੰਸਾਰੀ ਵਾਲਿਆਂ ਦੇ ਨਾਲ। ਵੀਡੀਓ ਨੂੰ ਸ਼ੇਅਰ ਕਰਨਾ ਬਿਲਕੁਲ ਨਹੀਂ ਭੁੱਲਣਾ ਜੀ। ਧੰਨਵਾਦ ਜੀ, ਸਤਿ ਸ੍ਰੀ ਅਕਾਲ।